ਗੁੱਡ ਮਾਰਨਿੰਗ ਦੋਸਤੋ।
ਗੁੱਡ ਮਾਰਨਿੰਗ ਦੋਸਤੋ। ਬਈ ਬਾਈ ਜੀ ਹੋਣੀਂ ਉੱਠ ਪਏ ਨੇ। ਬਾਈ ਜੀ ਹੁਣਾਂ ਦਾ ਅੱਜ ਵਾ ਲਾਸਟ ਥਰਡ ਪੇਪਰ। ਕਿੰਨੇ ਪੇਪਰ ਆ ਗਏ ਅਰਬਾਨ?
ਦੋ।
ਵਾਓ, ਫਿਰ ਹੋਲੀਆਂ ਖੇਡੂਗਾ, ਫਿਰ ਇਹਨੂੰ ਮੌਜਾਂ ਵਾ। ਹੁਣ ਆਪਾਂ ਰੈਡੀ ਬੈਡੀ ਹੋਈਏ, ਫਿਰ ਤੁਹਾਨੂੰ ਮਿਲਦੇ ਆਂਗੇ। ਟੈਂ ਟੈਂ। ਸੋ ਦੋਸਤੋ, ਆਪਾਂ ਹੋ ਗਏ ਰੈਡੀ ਬੈਡੀ, ਹੁਣ ਆਪਾਂ ਚੱਲੇ ਆਂ। Okay mummy, bye.
Bye.
Bye ਪਰੀ ਦੋ। ਨੋ, ਤੁਹਾਡਾ ਮੂੰਹ ਉੱਠਣ ਜਿੱਤੇ ਕਰਨਾ ਮੇਰਾ। ਓਕੇ, ਮਰ ਜਾ ਕਿਤੇ, ਹਾਂ, ਇਹ ਕਹਿਣਾ ਨਾ। ਆ ਕਿੱਦਾਂ ਨੰਗੀ ਪੁੰਗੀ। All the best, bye bye. ਚਲੋ ਚੱਲੀਏ। 8:14 ਵਾਲੇ ਫੜਨੀ ਹੈ ਜੀ ਆਪਾਂ ਬੱਸ, ਤੇ 8:06 ਹੋ ਗਏ ਆਪਾਂ ਨੂੰ ਘਰ। ਸੋ ਹੁਣ ਸਪੀਡੋ ਸਪੀਡੀ ਆਪਾਂ ਨੂੰ ਉੱਥੇ ਪਹੁੰਚਣਾ ਪੈਣਾ ਹੈ। ਜਾਂਦੇ ਨੂੰ ਮਿਲ ਜਾਣੀ ਰੋਡਵੇਜ਼ ਦੀ ਬੱਸ। ਬਸ ਬਾਬਾ ਜੀ, ਅਰਦਾਸ ਇਹੀ ਹੈ ਕਿ ਬੱਸ ਜਾਂਦੇ ਹੀ ਮਿਲ ਜੇ, ਆਧਾਰ ਕਾਰਡ, ਆਧਾਰ ਕਾਰਡ ਹੋ ਜੇ, ਨਜ਼ਾਰਾ ਬੱਝ ਜੇ ਇੱਕ ਵਾਰੀ ਬਾਬਾ ਜੀ, ਆਨੰਦ ਬੱਝ ਜੇ। Let's go. ਸੋ ਦੋਸਤੋ, ਮੈਨੂੰ ਮੇਰੀਆਂ ਸਹੇਲੀਆਂ ਗਈਆਂ ਨੇ ਮਿਲ, ਉਹ ਜਾ ਰਹੀਆਂ ਨੇ, ਉਹਨਾਂ ਨੂੰ ਨਹੀਂ ਪਤਾ ਕਿ ਮੈਂ ਪਿੱਛੇ ਆ ਰਿਹਾ ਵਾਂ। ਕੁੱਤਿਆਂ ਨੇ ਇਹਨਾਂ ਨੂੰ ਲਿਆ ਵਾ ਘੇਰ। ਮੈਂ ਨਾ ਦੋ ਤਿੰਨ ਬੰਦੇ ਦੀਆਂ ਵੱਢੇ ਨੇ, ਲੱਤਾਂ ਪਾੜ ਦੇਣੇ ਉਹਨਾਂ ਦੀਆਂ ਇੱਕ ਵਾਰੀ।
ਸੋ ਬਈ
ਮੇਰੇ ਤੋਂ ਬਿਨਾਂ ਕਿਤੇ ਤੁਸੀਂ ਏਦਾਂ ਜਾ ਸਕਦੀਆਂ ਜੇ?
ਕੰਮ ਕਰਨ ਹੋ ਗਿਆ ਸੀ।
How could you, how dare you?
ਨੇ ਮੈਨੂੰ ਲਿਆ ਸੀ, ਵੈਸੇ ਵੇਖ ਤੇ ਉਹ ਖਿੜ ਖਿੜ ਕੇ ਹੱਸਣ ਡੀਆਂ ਸੀ, ਲੈ ਬਈ ਸ਼ੁਕਰ ਆ ਗਈ ਹੈ ਤੇ ਹੁਣ ਆਪਾਂ ਹੱਸਾਂਗੇ ਰੀਝ ਨਾਲ। ਤੇ ਬਸ ਇਹਨਾਂ ਦੇ ਨਾਲ ਆਪਾਂ ਸ਼ੁਗਲ ਮੇਲਾ ਕਰਦੇ ਹੋਏ ਇਹੀ ਅਰਦਾਸ ਕਰਦੇ ਸੀ ਕਿ ਹੇ ਮਹਾਰਾਜ, ਅੱਜ ਨਾ ਕੋਈ ਭੀੜ ਭੜੱਕੇ ਵਾਲੀ ਬੱਸ ਮਿਲੇ, ਛੇਤੀ ਮਿਲ ਜਾਂਦੀ। ਕੋਈ ਨਹੀਂ ਬਬੂਆ, ਮਿਲ ਜਾਏਗੀ, ਟੈਨਸ਼ਨ ਮਤ ਲੀਜੀਏਗਾ। मैंने कहा ਕੋਈ ਨਹੀਂ, ਕੋਈ ਨਹੀਂ, ਤੂੰ ਭਈ ਜਾਣੀ ਹੈ ਜੀ, ਬਸ ਦਵਾਈ ਦੇਣੀ ਛੇਤੀ ਕਰਕੇ। ਕਹਿੰਦੀ ਚਲੋ ਜੀ ਫਿਰ ਚੱਲੀਏ। ਕਹਿੰਦੀ ਵੈਸੇ ਟਾਈਮ। ਸੋ ਦੋਸਤੋ, ਸ਼ਾਹਰੁਖ ਖਾਨ ਭਾਜੀ ਨੇ ਕਿਹਾ ਸੀ ਕਿ ਕਿਸੇ ਚੀਜ਼ ਨੂੰ ਸ਼ਿੱਦਤ ਨਾਲ ਚਾਹੋ ਤੇ ਸਾਰੀ ਕਾਇਨਾਤ ਉਹਨੂੰ ਤੁਹਾਨੂੰ ਮਿਲਾਉਣ 'ਚ ਮਿਲ ਜਾਂਦੀ ਹੈ। ਤੇ ਬਸ ਅਸੀਂ ਹਜੇ ਖਲੋਤੇ ਹੀ ਸੀ ਆ ਗਏ ਤੇ ਰੋਡਵੇਜ ਆ ਗਈ ਟਕਾ ਟਕ ਕਰਦੀ ਡਕ ਡਕ ਡਕ। ਤੇ ਬਈ ਕੰਡਕਟਰ ਜੀ ਆਪਾਂ ਨੂੰ ਜਾਣਦੇ ਸੀ ਤੇ ਉਹਨਾਂ ਨੇ ਕਿਹਾ ਭੱਜ ਕੇ ਚੜ੍ਹ ਜਾਓ ਕੁੜੀਓ, ਬਾਕੀਆਂ ਨੂੰ ਨਹੀਂ ਆਪਾਂ ਚੜ੍ਹਾਉਣਾ। ਮੈਂ ਕਿਹਾ ਵੀਰ ਜੀ ਲੈ, ਇਹ ਗੱਲ ਤੇ ਗਲਤ ਆ, ਆਪਾਂ ਸਾਰਿਆਂ ਨੂੰ ਚੜ੍ਹਾਵਾਂਗੇ। ਆਪਾਂ ਸਲੋ ਸਲੋ ਚੜ੍ਹੇ, ਸਾਰੇ ਚੜ੍ਹ ਗਏ ਤੇ ਬੱਸ ਗਈ ਜੀ ਆਪਾਂ ਨੂੰ ਮਿਲ ਤੇ ਸਾਨੂੰ ਖੁਸ਼ੀ ਸੀ। ਸੀਟਾਂ ਤੇ ਭਾਵੇਂ ਨਹੀਂ ਮਿਲਦੀਆਂ, ਪਰ ਖਲੋ ਕੇ ਵੀ ਜਾਣਾ ਸਾਨੂੰ ਮਨਜ਼ੂਰ ਆ।
ਦੋਸਤੋ, ਹੁਣ ਆਪਾਂ Amritsar ਚੁੱਕੇ ਆਂ ਪਹੁੰਚ ਜੀ। ਅੱਜ ਫਿਰ ਆਟੋ ਜਾਣ ਦੀ ਲੋੜ ਨਹੀਂ ਆ। ਆਪਣੀ ਫਰੈਂਡ ਆਉਣ ਡਈ ਹੈ ਜੀ, ਉਹ ਆਉਂਦੀ ਆ ਆਪਣਾ ਨਿਊ Amritsar ਵੱਲੋਂ। ਉਹਦੇ ਨਾਲ ਬਹਿ ਕੇ ਫਿਰ ਆਪਾਂ ਜਾਂਦੇ ਆਂ ਤੇ ਬਾਕੀ ਸਾਰੀ ਵਾਰਤਾਲਾਪ ਆਪਾਂ ਹੁਣ ਵਾਪਸੀ ਤੇ ਕਰਾਂਗੇ, ਕਿਉਂਕਿ ਹਲੇ ਆਪਣੇ ਪੜ੍ਹਾਈ ਕਾਫੀ ਜ਼ਰੂਰੀ ਚੱਲ ਰਹੀ ਹੈ, ਸੋ ਆਪਾਂ ਇੰਟਰਫੇਅਰ ਨਹੀਂ ਕਰ ਸਕਦੇ। ਸੋ ਟਿਲ then ਮਿਲਦੇ ਆਂ ਆਪਾਂ ਫਿਰ ਘਰੇ ਜਾ ਕੇ ਹਿੜਕਾਂ ਵੱਢਦੇ ਆਂ।
ਬਹੁਤ ਜ਼ਿਆਦਾ ਸੀ ਤੇ ਫਿਰ ਮੈਂ ਸੋਚਿਆ ਕਿ ਵੀ ਵੀਡੀਓ ਬੰਦ ਕਰ ਦਈਏ।
ਸੋ ਦੋਸਤੋ, ਕਾਲਜ ਤੋਂ ਆਪਾਂ ਹੋ ਗਏ ਸੀ ਫ੍ਰੀ ਤੇ ਪਾਪਾ ਨੇ ਮੈਨੂੰ ਕਿਹਾ ਕਿ ਅੱਜ ਮੇਰੀ ਸੀਐਮ ਡਿਊਟੀ ਆ, ਤੂੰ ਮੇਰਾ ਪੁੱਤ ਰਣਧੀਰ ਐਵਨਿਊ ਵੱਲ ਹੀ ਆ ਜਾ, ਫਿਰ ਮੈਂ ਤੈਨੂੰ ਲੈ ਜਾਨਾ ਵਾਂ। ਹੁਣ ਪਾਪਾ ਨੂੰ ਆਪਾਂ ਉਡੀਕਣ ਨੇ, ਵੈਸੇ ਮੌਜਾਂ ਲੱਗ ਗਈਆਂ ਵਾ, ਬੱਸ ਤੇ ਜਾਣਾ ਨਹੀਂ ਪੈਣਾ, ਕਿਉਂਕਿ ਪਾਪਾ ਦੇ ਜਾਮ ਲੱਗ ਜਾਣਾ ਵਾ ਤੇ ਤੂੰ ਫਿਰ ਬੱਸ ਸਟੈਂਡ ਵੱਲ ਮੈਂ ਆਉਣਾ ਨਹੀਂ ਆ। ਤੁਸੀਂ ਬਾਏ ਮੈਡਮ, ਸਤਿ ਸ਼੍ਰੀ ਅਕਾਲ। ਤੇ ਮੈਡਮ, ਸੌਰੀ, ਉਹ ਦੋ ਤਿੰਨ ਜਣੇ ਮੈਨੂੰ ਵੇਖਣ ਡੇ, ਵਲੌਗ ਬਣਾਉਂਦੇ ਹੱਸਣ ਡੇ, ਮੇਰਾ ਵੀ ਹਾਸਾ ਨਿਕਲ ਜਾਂਦਾ। ਤੇ ਪਾਪਾ ਆ ਰਹੇ ਨੇ, ਵੇਟ ਕਰਦੇ ਆ।
ਸੋ ਦੋਸਤੋ, ਮੇਰੇ ਪਾਪਾ ਜੀ ਆ ਚੁੱਕੇ ਨੇ।
ਸਤਿ ਸ਼੍ਰੀ ਅਕਾਲ। ਇੰਨੀ ਲੇਟ ਹੋ ਗਈ। ਅੰਦਰ ਸੀਗਾ।
ਉਧਰ ਨੂੰ ਚੱਲੇ।
ਕਿੱਧਰ ਨੂੰ?
ਉਹ ਬੰਦਾ
ਅੱਛਾ।
ਰਤਨ ਸਿੰਘ ਚੌਂਕ ਵੱਲ ਨੂੰ।
ਓਕੇ।
ਧਿਆਨ ਨਹੀਂ ਆਇਆ। ਯਾਰ, ਕੀ ਕਰਦੇ ਲੋਕੀ, ਪਾਗਲ ਤੇ ਨਹੀਂ?
Amritsar ਦਾ ਟ੍ਰੈਫਿਕ ਇਦਾਂ ਦਾ ਹੀ ਹੈ। ਤਾਂ ਦੋਸਤੋ, ਬਿਨਾਂ ਬੱਸ ਦੇ ਧੱਕੇ ਖਾਦੇ ਹੋਏ ਫਾਦਰ ਸਾਹਿਬ ਲੈਣ ਆ ਚੁੱਕੇ ਨੇ, ਇਹ ਤੋਂ ਵੱਧ ਕੀ ਚਾਹੀਦਾ? ਨਾਲ ਆਂਟੀ ਵੀ ਆਏ ਨੇ। ਆਂਟੀ ਹੈਗੇ ਹੋ? ਮੈਂ ਵਲੌਗ ਬਣਾਉਣ ਡਿਆ। ਕੋਈ ਤੰਗੀ ਤੇ ਨਹੀਂ ਤੁਹਾਨੂੰ ਦੇ ਵਿੱਚ ਰਿਕਾਰਡ ਕਰ ਲਾ ਤੁਹਾਨੂੰ ਮੈਂ? ਆਂਟੀ ਕਾ ਕਿਆ ਫਾਇਦਾ। ਸੋ ਦੋਸਤੋ, ਹੁਣ ਆਪਾਂ ਰੁਕ ਚੁੱਕੇ ਹਾਂ ਰਾਹ 'ਚ, ਕਿਉਂਕਿ ਪਾਪੀ ਢਿੱਡ, ਕੀ ਕਰ ਸਕਦੇ ਆ। ਪਾਪਾ ਨੇ ਕਿਹਾ ਰੁਕਣ ਵਾਸਤੇ, ਇਹਨਾਂ ਦੀ ਫਰਮਾਇਸ਼ ਤੇ ਹੁਣ ਆਪਾਂ ਉਹ ਅਮਰੂਦ ਲੈਣ ਲੱਗੇ। ਹਾਂਜੀ, ਨਹੀਂ ਨਹੀਂ, ਲੂਣ ਹੈਗਾ ਵਾ? ਲੂਣ ਪਾ ਦਿਓ ਕੱਲਾ ਕਾਲਾ।
ਉਸ ਘਰ ਹੀ ਪਵਾਉਣਾ।
ਅੱਛਾ, ਪਾ ਦਿਓ ਬਾਪੂ ਜੀ, ਆਹ ਪਿਚਕਾਰੀ ਜੀ ਮਾਰ ਦਿਓ, ਜਿਹੜੀ ਵੀ ਚਟਨੀ ਕਰਨੀ ਪਾ ਦਿਓ, ਮਾਰ ਦਿਓ ਪਿਚਕਾਰੀ ਤੁਸੀਂ। ਜੇ ਤੁਸੀਂ ਅੰਮ੍ਰਿਤਸਰੋਂ ਵਾਪਸੀ ਆ ਰੋਡ ਤੇ ਜਾਂਦੇ ਜਾਂਦੇ ਅਮਰੂਦ ਨਾ ਖਾਦੇ, ਤੁਸੀਂ ਕੀ ਖਾਧਾ? ਤੁਹਾਨੂੰ ਖਾਣੇ ਚਾਹੀਦੇ ਇੱਥੋਂ ਦੇ ਅਮਰੂਦ। ਪਤਾ ਨਹੀਂ ਕਿਉਂ ਖਾਣੇ ਚਾਹੀਦੇ, ਪਰ ਖਾਣੇ ਚਾਹੀਦੇ। ਬਾਪੂ ਜੀ ਨੇ ਸਾਰਾ ਕੁਝ ਕਰਤਾ ਵਾ ਮਿਕਸ ਹੁਣ। ਬਸ ਹੁਣ ਲੱਪਾ ਲੱਪ ਚੱਕ ਦੇਣੇ ਆਪਾਂ, ਮਿੰਟ ਨਹੀਂ ਲਾਉਣਾ। ਆ ਲਓ ਬਾਪੂ। ਧੰਨਵਾਦ, ਧੰਨਵਾਦ ਬਾਪੂ, thank you so much.
ਲਿਆ ਕਿ ਨਹੀਂ ਹਲੇ?
ਤੇ ਆਹ ਆਪਾਂ ਲੈ ਜਾਂਦੇ ਨਿੱਕੇ ਵਾਸਤੇ ਘਰੇ, ਤੇ ਆਹ ਆਪਾਂ ਤਿੰਨੇ ਜਣੇ ਇੰਜੋਏ ਕਰਦੇ ਆਂ।
ਓਕੇ।
ਆ ਲਓ ਮੈਡਮ, ਫੜੋ, ਛਕੋ। ਤੁਸੀਂ thank you ਕਿਉਂ ਕਹਿੰਦੇ ਜੀ ਆਪਣੀ ਹੀ, ਤੁਸੀਂ ਬਾਰ ਬਾਰ thank you, ਸ਼ਰਮਿੰਦਾ ਨਾ ਕਰਿਆ ਕਰੋ। ਚਲੋ ਛਕੋ ਤੁਸੀਂ ਵੀ, ਪਿਚਕਾਰੀ ਤੁਸੀਂ ਮਰਵਾਈ ਚੇਚਾ। ਕੈਸਾ ਟੇਸਟ ਹੈ? ਬੜੀਆ, ਨਾਈਸ। ਅਸੀਂ ਵੀ ਖਾ ਕੇ ਵੇਖਦੇ ਹਾਂ ਟੇਸਟ ਕਿੱਦਾਂ ਦਾ ਇਹਦਾ। ਇਹਦਾ ਟੇਸਟ ਤੇ ਮੈਨੂੰ ਪਤਾ ਕਿੱਦਾਂ ਦਾ, ਬੜਾ ਸਵਾਦ ਹੁੰਦਾ। ਵਾਹ
ਇਹ ਵੀ ਹੈ ਨਾ।
ਯਾਰ, ਆ ਮਾਨਾ ਨੇ ਤਾਂ ਕਹਿਣਾ ਸੀ। ਗਾਇਸ, ਗਾਇਸ, ਬੜਾ ਸਵਾਦ, ਗਾਇਸ, ਬਹੁਤ ਟੇਸਟੀ ਆ, ਐਸਾ ਮਤ ਕਰਿਆ ਕਰੋ, ਬਹੁਤ ਟੇਸਟੀ।
ਹੁਣ ਗੱਡੀ ਕਰਨ ਲੱਗੀ ਹੈ ਟੇਕ ਆਫ, ਹੁਣ ਆਪਾਂ ਸਿੱਧਾ ਜਾ ਕੇ ਤਰਨ ਤਾਰਨ ਲੈਂਡ ਹੁੰਦੇ ਆ। ਠੀਕ ਹੈ ਜੀ, ਪਹਿਲਾਂ ਬਾਬਾ ਡਾਲਾ।
10-15 ਮਿੰਟ ਖਲੋ, ਮੈਂ ਤੈਨੂੰ ਦੱਸਦਾ ਜੇ ਫੋਨ ਆ ਗਿਆ।
ਓਹ ਦੋਸਤੋ, ਰਾਹ 'ਚ ਮੇਰੇ ਹਿਸਾਬ ਨਾਲ ਤਿੰਨ ਚਾਰ ਗੱਡੀਆਂ ਵੱਜੀਆਂ ਵਾ।
ਓਕੇ ਬਾਈ। ਤੇਰੀ ਯਾਰ, ਬੜਾ ਗੰਦਾ ਐਕਸੀਡੈਂਟ, ਤਿੰਨ ਚਾਰ ਗੱਡੀਆਂ ਕਿਸ ਤਰ੍ਹਾਂ ਵੱਜੀਆਂ ਏ?
ਇਹ ਮੈਂ ਤਾਂ ਕਾਹਲੀ ਕਰਕੇ ਦੋ ਵੱਜੀਆਂ ਤੇ ਪਿੱਛੋਂ ਨਹੀਂ ਸੰਭਲਿਆ ਗਿਆ।
ਨਹੀਂ, ਆਹ ਗੱਡੀਆਂ ਕਿਸ ਤਰ੍ਹਾਂ ਵੱਜ ਗਈਆਂ?
ਇੱਕ ਉਹ ਵੱਜੀ ਆ ਬਲੈਰੋ, ਬਲੈਰੋ ਤਾਂ ਰਿਹਾ ਨਹੀਂ ਕੱਖ ਤੇ ਸਵਿਫਟ ਦਾ ਵੀ ਨਹੀਂ ਕੁਝ ਰਿਹਾ, ਤੇ ਉਹ ਕਿਹੜੀ ਉਹ ਵੀ ਠੁਕੀ ਪਿੱਛੋਂ ਵਿਚਾਰੀ ਸਾਰੀ। ਮੇਰੇ ਨਾ ਜਾਨ ਮਾਲ ਦਾ ਵੀ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸਹੀ ਸਲਾਮਤ ਚਲਾਇਆ ਕਰੋ, ਨਾ ਅਣਗਹਿਲੀਆਂ ਕਰਿਆ ਕਰੋ, ਜਿੱਥੇ ਕੱਟ ਹੁੰਦੇ ਉੱਥੋਂ ਦੀ ਗੱਡੀਆਂ ਮੋੜਿਆ ਕਰੋ। ਤੁਹਾਨੂੰ ਉਡੀਕਣ ਵਾਲੇ ਪਿੱਛੇ ਬੜੇ ਬੈਠੇ ਹੁੰਦੇ। ਇਹ ਗੱਲਾਂ ਮੈਂ ਸਿੱਖੀਆਂ ਆਪਣੇ ਫਾਦਰ ਸਾਹਿਬ ਤੋਂ। ਪਾਪਾ ਜੀ, ਕੀ ਤੁਸੀਂ ਇੱਕ ਐਡਵਾਈਸ ਦੇਣਾ ਚਾਹੋਗੇ? ਇੱਕੋ ਐਡਵਾਈਸ ਡਰਾਈਵਰੀ ਬਾਰੇ, ਇੱਕੋ ਐਡਵਾਈਸ।
ਨਹੀਂ ਚੱਲਣਾ ਚਾਹੀਦਾ।
ਹਾਂਜੀ।
ਰੂਲ ਰੈਗੂਲੇਸ਼ਨ ਨੂੰ ਫੋਲੋ ਕਰਨਾ ਚਾਹੀਦਾ। ਜਿਹੜੇ ਕੱਟ ਬਣਾਏ ਆ ਅਨੈਸੈਸਰੀ, ਉਹਨਾਂ ਤੋਂ ਕ੍ਰੋਸ ਨਹੀਂ ਕਰਨਾ ਚਾਹੀਦਾ। ਹਾਈਵੇ ਦੀ ਸਪੀਡ ਮਿਨੀਮਮ 140 ਹੁੰਦੀ ਹੈ ਤੇ ਜਿੰਨੇ ਗੱਡੀ ਬ੍ਰੇਕ ਮਾਰਨੀ ਉਹ ਵੀ ਐਕਸੀਡੈਂਟ ਹੋ ਸਕਦਾ, ਤੇ ਲਾਪਰਵਾਹੀ ਨਹੀਂ ਕਰਨੀ ਚਾਹੀਦੀ ਬੰਦਿਆਂ ਨੂੰ।
ਤੇ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ। ਮੰਡੀਰ ਚਾਰ ਪੰਜ ਜਣੇ ਬਹਿ ਕੇ ਜਾਂ ਹੋਸ਼ੇ ਪੰਜ ਗੱਡੀ ਨਹੀਂ ਚਲਾਉਣੀ ਚਾਹੀਦੀ, ਭਾਵੇਂ ਰਾਤ ਦਾ ਸਮਾਂ ਹੋਵੇ, ਕਿਉਂਕਿ ਸਿਖਰ ਦੁਪਹਿਰ ਦਾ ਸਮਾਂ ਇਹ, ਕੋਈ ਧੁੰਦ ਨਹੀਂ ਪਈ ਤੇ ਤਿੰਨ ਗੱਡੀਆਂ ਵੱਜੀਆਂ ਨੇ, ਉਹ ਵੀ ਥੋੜੀਆਂ ਬਹੁਤ ਝਰੀਟਾਂ ਨਹੀਂ ਪਈਆਂ, ਪੂਰੀਆਂ ਠੁੱਕ ਗਈਆਂ। ਸੋ ਮੇਰੇ ਵੀਰ, ਕਾਹਲੀ ਨਾ ਕਰਿਆ ਕਰੋ, ਮਜ਼ੇ ਮਜ਼ੇ ਜਾਇਆ ਕਰੋ। ਜੇ ਕਿਤੇ ਛੇਤੀ ਜਾਣਾ, ਘਰੋਂ ਛੇਤੀ ਨਿਕਲਿਆ ਕਰੋ। ਤੇ ਬਈ ਆਪਾਂ ਲੈਂਡ ਹੋ ਚੁੱਕੇ ਹਾਂ ਤਰਨਤਾਰਨ ਸਾਹਿਬ ਤੇ ਆਪਾਂ ਹੁਣ ਜਾਣ ਲੱਗੇ ਆਂ ਵੀ ਗੱਡੀ ਦੀ ਬੈਟਰੀ ਪਾਉਣ। ਤੇ ਆਹ ਕਾਰਨਾਮਾ ਜਿਹੜਾ ਗੱਡੀ ਦਾ ਸ਼ੀਸ਼ਾ ਟੁੱਟਾ ਵਾ, ਇਹ ਹੋਇਆ ਤੇ ਮੇਰੇ ਤੋਂ ਹੀ ਆ, ਪਰ ਮੈਂ ਜਾਣ ਕੇ ਨਹੀਂ ਕੀਤਾ ਸੀ। ਇਹ ਮੈਂ ਗੱਡੀ ਖੜੀ ਤੇ ਰਾਹ ਟੁੱਟ ਗਿਆ। ਹੁਣ ਇਹ ਨਹੀਂ ਪਤਾ ਕਿ ਰੋੜਾ ਵੱਜਾ ਕਿ ਕੀ ਸ਼ੈ ਵੱਜੀ ਆ, ਤੇ ਵੀ ਇਹਨੂੰ ਤਰੇੜ ਆ ਗਈ। ਪਰ ਜਿਉਂਦੇ ਨੇ ਮੈਨੂੰ ਫਸਾ ਕਰਨੇ, ਮੈਨੂੰ ਕੁਛ ਵੀ ਨਹੀਂ ਕਿਹਾ। ਪਹਿਲਾਂ ਮੈਂ ਦੋ ਗਾਲਾਂ ਕੱਢੀਆਂ, ਬਾਅਦ 'ਚ ਮੈਂ ਚੁੱਪ ਕਰਾਤਾ, ਚੁੱਪ ਕਰ ਦਿਆ। ਤੇ ਹੁਣ ਆਪਾਂ ਗੱਡੀ ਦੀ ਬੈਟਰੀ ਚੇਂਜ ਕਰਾਉਣੀ ਆ, ਕਿਉਂਕਿ ਫਾਦਰ ਸਾਹਿਬ ਨੇ ਜਾਣਾ ਵਾ ਸ਼੍ਰੀ ਅਨੰਦਪੁਰ ਸਾਹਿਬ, ਤੇ ਨਾਲੇ ਆਪਾਂ ਆਂਟੀ ਨੂੰ ਕਰਦੇ ਆ ਡ੍ਰੌਪ, ਉਹਨਾਂ ਦਾ ਸਟੇਸ਼ਨ ਆ ਚੁੱਕਿਆ। ਤੇ ਗੱਡੀ ਵਾਲਿਆਂ ਨੂੰ ਕੋਈ ਅਕਲ ਨਹੀਂ ਹੈਗੀ, ਗੱਡੀਆਂ ਐਡੀਆਂ ਐਡੀਆਂ ਲਈਆਂ ਨੇ ਚਲਾਉਣ ਦਾ, ਜਿੱਧਰ ਨੂੰ ਮਰਜ਼ੀ ਮੂੰਹ ਚੁੱਕ ਕੇ ਮੋੜ ਦਿੰਦੇ ਨੇ। ਤੇ ਵੀ ਆਹ ਰਾਹ ਹੈਗਾ ਵਾ ਜੰਡਿਆਲਾ ਬਾਈਪਾਸ ਤੋਂ ਸਿੱਧਾ ਅੰਦਰ ਨੂੰ ਤਰਨਤਾਰਨ ਬੋੜੀ ਚੌਂਕ। ਸੋ ਦੋਸਤੋ, ਬੈਟਰੀ ਆਪਾਂ ਲਈ ਜੇ ਪਵਾ ਗੱਡੀ ਦੀ, ਤੇ ਆਪਾਂ ਹੁਣ ਬਹੁਤ ਥੱਕ ਚੁੱਕੇ ਆ ਤੇ ਆਪਾਂ ਹੁਣ ਘਰੇ ਚੱਲੇ ਆ। ਤੇ ਸਮਝ ਹੀ ਨਹੀਂ ਆਉਣ ਡਈ ਜ਼ਿੰਦਗੀ 'ਚ ਕੀ ਹੋਣ ਡਿਆ।
ਪੜ੍ਹਾਈ ਤੇ ਬੜਾ ਮਜ਼ਾ ਆਉਣ ਡਿਆ, ਪੜ੍ਹਾਈ 'ਚ ਤੇ ਕੋਈ ਤੰਗੀ ਨਹੀਂ। ਸੰਗਤਾਂ ਵੱਲ ਵੇਖ ਕੇ ਜਿਹੜੇ ਟਰਾਲੀਆਂ ਦੇ ਲੋਕੀ ਜਾਣ ਡੇ ਅਨੰਦਪੁਰ ਸਾਹਿਬ, ਜੀ ਕਰਦਾ ਅਸੀਂ ਵੀ ਚੱਲ ਜਾਈਏ, ਪਰ ਜ਼ਿੰਮੇਵਾਰੀ ਆ ਵੀ ਟਿਊਸ਼ਨ ਵਾਲੇ ਬੱਚਿਆਂ ਦੀ, ਉਹਨਾਂ ਦੇ ਪੇਪਰ, ਆਪਾਂ ਨਹੀਂ ਜਾ ਸਕਦੇ। ਤੇ ਦੂਜਾ ਫਾਦਰ ਸਾਹਿਬ ਦੀ ਡਿਊਟੀ ਲੱਗੀ ਹੈ ਤੇ ਵੱਡੇ ਵੀਰ ਨੂੰ ਆਪਾਂ ਇੱਦਾਂ ਭੀੜ ਭੜੱਕੇ 'ਚ ਲੈ ਕੇ ਨਹੀਂ ਜਾ ਸਕਦੇ। ਗੱਲ ਇਹ ਨਹੀਂ ਕਿ ਚੁੱਕ ਕੇ ਨਹੀਂ ਖੜ ਸਕਦੇ, ਚੁੱਕ ਕੇ ਖੜ ਸਕਦੇ, ਪਰ ਉਹ ਅਨਕੰਫਰਟੇਬਲ ਹੋ ਜਾਂਦਾ, ਅਨਈਜ਼ੀ ਹੋ ਜਾਂਦਾ ਉਹਦੇ ਵਾਸਤੇ। ਮਾਹੌਲ ਬੜਾ ਗਰਮੀ ਦਾ ਹੁੰਦਾ, ਕਿਉਂਕਿ ਸੰਗਤ ਬਹੁਤ ਹੁੰਦੀ ਹੈ ਤੇ ਫਿਰ ਸੰਗਤ ਜ਼ਿਆਦਾ ਹੋਣ ਕਰਕੇ ਤੇ ਜਾਮ ਲੱਗਦੇ ਆ ਤੇ ਮੌਸਮ ਵੀ ਕਾਫੀ ਬਦਲਾਅ ਆ ਗਿਆ ਵਾ। ਸੋ ਦੋਸਤੋ, ਤਰਨਤਾਰਨ ਤੋਂ ਬਾਅਦ ਜਿਹੜਾ ਦੀਨਪੁਰ ਏਰੀਆ ਹੁੰਦਾ, ਇਹ ਕਾਫੀ ਬੈਕਵਰਡ ਏਰੀਆ ਹੁੰਦਾ ਸੀ। ਕਹਿਣ ਦਾ ਭਾਵ ਕਿ ਰੂਰਲ ਏਰੀਆ ਕਾਫੀ ਇੱਕ ਪਾਵਰਟੀ ਲਾਈਨ ਦੇ ਅੰਡਰ ਹੁੰਦਾ ਸੀ ਕਿ ਅੱਧੇ ਤੋਂ ਜ਼ਿਆਦਾ ਲੋਕ ਇੱਥੇ ਇੱਕੋ ਕੰਮ ਦੇ ਵਿੱਚ ਮਤਲਬ ਕਿ ਰੁੱਝੇ ਸੀ, ਉਹਨਾਂ ਦਾ ਰੁਝਾਨ ਇੱਕੋ ਹੀ, ਉਹਨਾਂ ਦਾ ਜਿਹੜਾ ਕੰਮ ਹੀ ਇੱਕੋ ਹੀ, ਉਹ ਵੀ ਮੰਜੇ ਬੁਣਨਾ, ਮੰਜਿਆਂ ਦਾ ਕੰਮ। ਉਹ ਕੰਮ ਉਹਨਾਂ ਨੇ ਹਲੇ ਵੀ ਨਹੀਂ ਛੱਡਿਆ, ਉਹਨਾਂ ਦਾ ਵਿਰਾਸਤੀ ਕੰਮ ਹੀ ਆ ਮੰਜੇ ਬਣਾਉਣਾ। ਤੇ ਦੀਨਪੁਰ ਦੇ ਮੰਜੇ ਮੈਂ ਨਾ ਦੂਰ ਦੂਰ ਤੱਕ ਮਸ਼ਹੂਰ ਨੇ। ਹਲੇ ਵੀ ਕਿਸੇ ਨੇ ਮੰਜਾ ਲੈਣਾ ਤੇ ਸਿੱਧਾ ਨਾਂ ਦੀਨਪੁਰ ਦਾ ਆਉਂਦਾ ਹੈ ਜੀ। ਤੇ ਇੱਥੇ ਪਹਿਲਾਂ ਟੁੱਟਾ ਜਿਹਾ ਰੋਡ ਹੁੰਦਾ ਹੁੰਦਾ ਸੀ, ਬਾਈਪਾਸ ਨਿਕਲਣ ਕਰਕੇ ਸਾਰੇ ਲੋਕੀ ਤਰ ਚੁੱਕੇ ਨੇ, ਕੋਠੀਆਂ ਬਣ ਚੁੱਕੀਆਂ ਨੇ। ਤੇ ਉਹ ਤੁਸੀਂ ਦੇਖ ਸਕਦੇ ਹੋ, ਉਹ ਮੰਜੇ ਨੇ, ਕਿਉਂਕਿ ਦੀਨਪੁਰ ਦਾ ਨਾਂ ਆਵੇ ਤੇ ਮੂੰਹ ਤੇ ਮੰਜੇ ਦਾ ਨਾਂ ਨਾ ਆਵੇ, ਹੋ ਨਹੀਂ ਸਕਦਾ। ਹੁਣ ਵੀ ਆ ਰਿਹਾ ਪੰਜਾਬ ਦਾ ਮੰਨਿਆ ਪਰਮੰਨਿਆ ਨਰਸਿੰਗ ਕਾਲਜ, ਮਾਈ ਭਾਗੋ ਨਰਸਿੰਗ ਕਾਲਜ ਤੇ ਇੰਟਰਨੈਸ਼ਨਲ ਕਾਲਜ ਆਫ ਨਰਸਿੰਗ। ਬੜੇ ਮਾਣ ਨਾਲ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਬ੍ਰਾਂਚ ਸੀ ਮਾਈ ਭਾਗੋ ਇੰਟਰਨੈਸ਼ਨਲ ਪਬਲਿਕ ਸਕੂਲ, ਜਿੱਥੋਂ ਦੀ ਮੈਂ ਆਪਣੀ ਪੜ੍ਹਾਈ ਕੰਪਲੀਟ ਕੀਤੀ ਹੈ 12ਵੀਂ ਤੱਕ। ਤੇ ਮੈਨੂੰ ਬੜਾ ਹੀ ਮਾਣ ਹੈ ਆਪਣੇ ਸਕੂਲ ਤੇ, ਉੱਥੋਂ ਦਾ ਕਰਿਕੂਲਮ, ਉੱਥੋਂ ਦਾ ਡਿਸਿਪਲਿਨ, ਉਹਦੇ ਸਿਰ ਤੇ ਹੀ ਜੇ ਮੈਂ ਆਪਣਾ ਕਰੀਅਰ ਸੈੱਟ ਕਰਨ ਲੱਗੀ ਹਾਂ ਤੇ ਉਹਨੇ ਹੀ ਮੇਰਾ ਬੇਸ ਬਣਾਇਆ। ਤੇ ਬਈ ਆਹ ਨੇ ਵੀ ਕਰਤਾ ਧਰਤਾ ਮਾਈ ਭਾਗੋ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਤੇ ਨਰਸਿੰਗ ਸੈਂਟਰਸ ਦੇ। ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਘਰ ਹੁਣ, ਤੇ ਘਰ ਨੂੰ ਵੇਖ ਕੇ ਆਇਆ ਜੇ ਸਕੂਨ। ਤੇ ਹੁਣ ਚੱਲੀਏ ਆਪਾਂ ਘਰ ਨੂੰ ਤੇ ਨਿੱਕਿਆਂ ਨੂੰ ਜਾ ਕੇ ਆਪਾਂ ਖਵਾਈਏ ਜੀ ਅਮਰੂਦ। ਅਮਰੂਦਾਂ ਦਾ ਕਾਫੀ ਸ਼ੌਕੀਨ ਹੈ ਟਿੱਡਾ ਸਾਡਾ। ਚੱਲ ਅਸੀਂ ਕੀ ਕਰਦਾ ਵਾ। ਪਾਪਾ ਜੀ ਦੁਕਾਨ 'ਚ ਗੱਡੀ ਵਾੜਨ ਲੱਗੇ ਆ, ਮੀਨਸ ਪਾਰਕ ਕਰਨ ਲੱਗੇ ਆ। In English you say, he's gonna park the car in the shop. Hey you! ਬੱਚਿਓ, ਕੀ ਕਰ ਰਹੇ ਹੋ? ਤਾਜੋ, ਮੇਰਾ ਪੁੱਤ ਆ ਗਿਆ ਜੀ। ਆ ਜਾਓ, ਆ ਜਾਓ, ਆ ਜਾਓ। ਗਾਇਸ, ਮੇਰੀ ਭਤੀਜੀ ਆ ਗਈ। ਲੈ, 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 ਮੇਰਾ ਭਰਾ ਵੀ ਆ ਗਿਆ। ਆ ਜਾਓ, ਤਾਜੋ, ਆ ਲਓ ਅਮਰੂਦ। ਸਤਿ ਸ਼੍ਰੀ ਅਕਾਲ। ਇਹ ਹੈ ਜੀ ਸਾਡੀ ਮਾਨਤ, ਨਿੱਕੀ ਜਿਹੀ ਵੱਡੀ ਭੈਣ। ਤਾਜੋ, ਆ ਜਾਓ ਪੁੱਤ। ਆਵੇ, ਤੁਹਾਨੂੰ ਮੈਂ ਕੱਲ ਗੱਲ ਕਰਨ ਲੱਗਾ ਕਿ ਮੇਰੀ ਭਤੀਜੀ ਗਈ ਹੈ ਜੀ ਆਪਣੇ ਨਾਨਕੇ। ਸਤਿ ਸ਼੍ਰੀ ਅਕਾਲ। ਦੋਸਤੋ, ਮੇਰੀ ਭਤੀਜੀ ਗਈ ਜੀ ਨਾਨਕੇ ਤੋਂ। ਹਾਂ, ਕਰ ਦੋ ਤਾਜੋ, ਇਹ ਕਾ ਕਰ ਦੋ ਇਹ। ਆਪਾਂ ਘਰੇ ਕਰ ਚੁੱਕੇ ਹਾਂ ਜੀ ਵਾਪਸੀ ਤੇ ਹੁਣ ਟਿਊਸ਼ਨ ਵਾਲੇ ਬੱਚੇ ਆਉਣ ਵਾਲੇ ਆ, ਆਪਾਂ ਕਰੀਏ ਚੇਂਜ ਤੇ ਉਹਨਾਂ ਦੇ ਪੇਪਰ ਰਹਿ ਗਏ ਥੋੜੇ ਕੁ, ਫਿਰ ਆਪਾਂ ਜਾਵਾਂਗੇ ਲਾਹੌਰ, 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 ਲਾਹੌਰ ਜੀ ਵਾਂਢੇ। ਤਾਂ ਦੋਸਤੋ,
ਹੁਣ ਆਪਾਂ ਚੱਲੇ ਆ ਜੀ ਆਪਣੇ ਚਾਚੇ ਤਾਇਆ ਘਰੇ ਤੋੜੇ ਲੈਣ। ਤੋੜੇ ਦੀ ਬੜੀ ਘਾਟ ਪੈ ਚੁੱਕੀ ਸੀ। ਤਾਂ ਦੋਸਤੋ, ਆਹ ਹੈ ਜੀ ਪਿੰਡ ਵਰਿਆਂ ਨੂੰ ਜਾਂਦੀ ਹੋਈ ਸੜਕ ਸਾਡੇ ਪਿੰਡੋਂ। ਇਹਨਾਂ ਦਾ ਘਰ ਹੈ ਜੀ ਬੈਂਕਾਂ ਤੇ। ਤੇ ਹੁਣ ਆਪਾਂ ਇਹਨਾਂ ਦੇ ਘਰੋਂ ਲਿਆਉਣੇ ਆ ਜੀ ਤੋੜੇ। ਕਰਕੇ ਐਂਟਰ ਇਹਨਾਂ ਦੇ ਘਰ 'ਚ। So they are getting ਤੋੜਾਸ for us. ਸਨਮਾਨ ਦਿੱਤਾ।
ਲੈ ਜਾਓ ਇੱਕ ਅੱਧਾ ਖੜਨਾ ਤੇ ਕੋਈ ਗੱਲ ਨਹੀਂ।
ਨਹੀਂ, ਫੇਰ ਲੈ ਜਾਵਾਂਗੇ ਨਾ।
ਫੇਰ ਕੋਈ ਨਹੀਂ, ਬੱਚਿਆਂ ਕੋਲ ਦਾਂਗੇ।
ਹਾਂ, ਆਹੋ,
ਬੱਚਿਆਂ ਕੋਲ।
ਬਾਏ।
ਲੈ ਜਾਓ, ਕੋਈ ਨਹੀਂ, ਜਿੰਨਾ ਮਰਜ਼ੀ।
ਤੋੜੇ ਕੱਚੇ ਮਾਰ ਲਿਆ ਜੀ, ਬਹੁਤ ਬਹੁਤ ਤੁਹਾਡਾ
ਫੇਰ ਲੈ ਜੀ।
ਤਾਂ
ਧੰਨਵਾਦ। ਤੋੜੇ ਸਮਗਲਿੰਗ ਕਰਦੇ ਆਏ, ਇਹ ਚਾਹੀ ਤੋੜੇ ਲੈਣ ਆਏ ਆ।
ਤੋੜੇ ਲੈਣ ਆਏ।
ਪਤਾ ਨਹੀਂ ਕਿੰਨੇ ਕੁ ਤੋੜੇ ਇਹਨਾਂ ਨੇ ਚਾਬੀ ਲਾਈ ਹੈ ਕਮਰੇ ਨੂੰ।
ਸਾਡੇ ਕੋਲ ਵਾਧੂ ਤੋੜੇ।
ਤੁਸੀਂ ਸਮਗਲਿੰਗ ਤੇ ਨਹੀਂ ਕਰਦੇ?
ਕਰਦੇ ਕਰਦੇ ਹਾਂ।
ਤੁਸੀਂ ਸ਼ਹਿਰੀ, ਅਸੀਂ ਭਾਈ ਖੇਤੀਬਾੜੀ ਵਾਲੇ ਹਾਂ, ਹਨਾ?
ਹਾਂ ਬਸ, ਸ਼ਹਿਰੀਏ ਵੀ ਕਾਹਦੇ ਆ, ਨਾ ਹੀ ਸ਼ਹਿਰੀਏ ਨਾ ਹੀ ਪੇਂਡੂ ਚੰਗੀ ਤਰ੍ਹਾਂ।
ਨਹੀਂ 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 ਨਹੀਂ, ਤੁਸੀਂ ਸ਼ਹਿਰੀਏ ਜੋ।
ਅੱਛਾ, ਅਸੀਂ ਸ਼ਹਿਰੀ ਆ। ਵੇਖੋ ਸ਼ਹਿਰ ਨਾਲ ਇਹ ਲੱਗਦੀਆਂ ਲਿਸ਼ਕ ਬੁਸ਼ਕ ਕੇ ਤੇ ਸਾਡੇ ਟੱਬਰ ਲਿਬੜਿਆ ਪਿਆ ਘਰੇ।
ਨਹੀਂ, ਅਸੀਂ ਤੇ ਗੰਢੇ ਗੁੰਡੇ ਲਾ ਕੇ ਆਏ ਆ।
ਅੱਛਾ, ਗੰਢੇ ਲਾਏ ਜੇ,
ਹਾਂ,
ਹਾਂ, ਗੰਢੇ ਲਾ ਕੇ ਆਏ ਆ।
ਤਿਆਰੀ ਕਰ ਲਈ ਫਿਰ?
ਸਬਜ਼ੀਆਂ ਲਾ ਕੇ ਆਏ।
ਹਾਂ, ਸਬਜ਼ੀਆਂ ਲਾ ਕੇ ਆਏ।
ਕਿਹੜੀਆਂ ਕਿਹੜੀਆਂ ਸਬਜ਼ੀਆਂ ਲਾਈਆਂ ਤੇ?
ਸਬਜ਼ੀਆਂ ਆਪਾਂ ਕਾਫੀ ਜ਼ਿਆਦੀਆਂ ਲਾ ਕੇ ਆਏ।
ਲਾ ਕੇ ਆਏ ਆ ਕੱਦੂ, ਕਰੇਲੀਆਂ।
ਫੀਸ ਨੇ ਦੋਵੇਂ ਹੱਥ ਸਾਡੇ ਲਾ ਲਏ, ਉਹ ਸਾਵਧਾਨ ਖਲੋ ਗਏ।
ਕੱਦੂ, ਐ ਮੇਰੀ ਗੱਲ ਸੁਣ, ਕੱਦੂ, ਕਰੇਲੇ,
ਕੱਦੂ, ਕਰੇਲੇ।
ਹਾਂ, ਅੱਛਾ
ਭਿੰਡੀ, ਤੋਰੀ, ਮਤਲਬ ਗਰਮੀ ਵਾਲੀਆਂ ਜਿੰਨੀਆਂ ਵੀ ਹੁੰਦੀਆਂ ਸਬਜ਼ੀਆਂ ਸਾਰੀਆਂ ਲਾ ਕੇ ਆਏ।
ਠੀਕ ਆ। ਤੁਸੀਂ ਸਾਵਧਾਨ ਕਿਉਂ ਹੋ ਗਏ ਜੀ?
ਮੈਂ ਹੋ ਗਈ ਨਾ, ਮੈਂ ਕਿਹਾ ਮੁੜ ਕੇ ਬੀਬੀਆਂ ਮੰਮੀਆਂ ਦੀਆਂ ਨੂੰ ਆਖੀ ਵਿਚੋਲਣ ਬਣਦੀ।
ਨਹੀਂ ਨਹੀਂ, ਇਹ ਭਾਈ ਮੰਮੀ ਮੇਰੀ ਹੈ ਕੱਚੀ ਵਿਚੋਲਣ, ਆਹ ਪੱਕੇ ਵਿਚੋਲੇ।
ਹਾਂ, ਬਾਹਰ ਆਣੇ ਤੇ ਫੇਰ ਬਣਨਾ ਵਿਚੋਲੇ।
ਬਸ ਇਹ ਵਿਚੋਲੇ ਪੱਕੇ ਆ, ਇਹਨਾਂ ਦਾ ਮਾੜਾ ਤੜਾ ਕੰਮ ਨਹੀਂ ਇਹ।
ਅਸੀਂ ਪੱਕੇ ਬਣ ਜਾਣਾ ਹੁਣ। ਹਾਂ, ਪਰ ਗੱਲ ਇਹ ਆ ਵੀ ਤੇਰੀ ਮੰਮੀ ਵਾਲੀ ਗੱਲ ਆ ਵੀ ਛਾਪ ਨਹੀਂ ਪੈਂਦੀ ਕਿਤੇ, ਉਹ ਵੀ ਪਤਾ ਨਹੀਂ ਕੀ ਗੱਲ ਆ।
ਓਹੋ, ਉਂਗਲ ਨਹੀਂ ਪੀਲੀ ਹੁੰਦੀ, ਜ਼ੋਰ ਲਾ ਲਾ ਲਾਲ ਪੀਲੇ ਹੋ ਜਾਈਦਾ।
ਉਹ ਨਹੀਂ ਹੁੰਦੀ। ਐਡੇ ਗਰਕ ਜਾਣੇ ਆ ਵੀ ਸਾਗ ਲੈ ਲੈਂਦੇ ਆ।
ਤੇ ਨਹੀਂ ਆਵੇ ਸਾਡੀ ਸਾਗ ਵਾਲੀ ਫੈਕਟਰੀ ਇੱਧਰੋਂ ਹੀ ਆ। ਸਾਗ,
ਫੇਰ
ਸਾਗ, ਗੋਂਗਲੂ।
ਮੂਲੀ, ਪੂਤਨਾ, ਧਨੀਆ, ਹੁਣੇ ਧਨੀਆ ਦੇ ਕੇ ਆਏ।
ਹਾਂ, ਆਹੋ, ਧਨੀਆ। ਫਿਰ ਮੈਂ ਕਿਹਾ ਚੱਲ ਕੱਲ ਵੀ ਚੇਤਾ ਭੁੱਲ ਗਿਆ ਅੱਜ, ਮੈਂ ਕਿਹਾ ਲੈ ਕੇ ਜਾਓ।
ਬਸ ਇਹ ਆਪਾਂ ਇਹਨਾਂ ਕੋਲ ਲਈ ਜਾਈਦਾ, ਦੁੱਧ ਵੀ ਆਪਣਾ ਇੱਥੋਂ ਹੀ ਜਾਂਦਾ ਵਾ, ਡੇਅਰੀ ਪ੍ਰੋਡਕਟਸ ਉਹ ਇੱਧਰੋਂ ਹੀ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਤੇ ਇਹ ਸਾਡੇ ਬੱਚਿਆਂ ਦੀ ਟਿਊਸ਼ਨ ਟੀਚਰ ਆ।
ਬਸ ਫਿਰ ਹੁਣ ਮੈਂ ਜਾਵਾਂ ਤੇ ਮੈਨੂੰ ਪੜ੍ਹਾਉਣ ਦਾ ਹੋਗਾ। ਤੁਹਾਡੇ ਜਵਾਕਾਂ ਨੇ ਉਹਨੇ ਖੱਤੇ ਲੜਦੇ ਹੋਣੇ ਉੱਥੇ,
ਹਾਂ, ਬੱਚਿਆਂ ਨੂੰ ਪੜ੍ਹਾਓ, ਉਡੀਕਦੇ ਵਿਚਾਰੇ। ਹਾਂ, ਸਹੀ ਗੱਲ ਆ।
ਉਹਨਾਂ ਨੂੰ ਹੁੰਦਾ ਚੱਲ ਗਈ ਤੇ ਹੁਣ ਅਸੀਂ ਸ਼ਰਾਰਤਾਂ ਕਰੀਏ।
ਉਹ ਆਂਦੇ ਤੇ ਜਾ ਕੇ ਜਗ੍ਹਾ ਮੱਲਣੀ ਅਸੀਂ।
ਹਾਂ ਤੋ ਦੋਸਤੋ, ਟਿਊਸ਼ਨ ਪੜ੍ਹਾ ਕੇ ਪੜ੍ਹਾਈ ਕੀ, ਹਲੇ ਚਾਰ ਬੱਚੇ ਬੈਠੇ ਨੇ ਤੇ ਆਪਾਂ ਅੱਡੇ ਤੋਂ ਕੁਝ ਸਮਾਨ ਲੈਣ ਜਾਣਾ ਸੀ ਟਿਊਸ਼ਨ ਦੇ, ਬਾਕੀ ਬੱਚਿਆਂ ਨੂੰ ਭੇਜ ਕੇ ਲੈ ਆਂਦਾ ਵਾ। ਆਉਂਦਿਆਂ ਨੂੰ ਮੰਮੀ ਨੇ ਮੈਨੂੰ ਕਿਹਾ ਤੂੰ ਆਟਾ ਗੁੰਨੀ ਤੇ ਮੈਂ ਸਬਜ਼ੀ ਬਣਾਉਣੀ ਆ, ਪਰ ਸਾਡੇ ਕੈਰਿਸਮੈਟਿਕ ਪਾਪਾ ਜੀ ਉਹਨਾਂ ਨੇ ਸਬਜ਼ੀ ਵੀ ਬਣਾਤੀ ਤੇ ਭਾਜੀ ਰੋਟੀ ਵੀ ਬਣਾਤੀ ਹੈ। ਮੈਂ ਕੀ ਆਟਾ ਗੁੰਨਤਾ ਵਾ, ਰੋਟੀ ਦੀ ਤਿਆਰੀ ਸੋਚਣ ਦੇ ਬਣਾਵਾਂ ਕਿ ਨਾ। ਤੇ ਹੁਣ ਸਾਡੇ ਕੋਲ ਤਾਰੀਫਾਂ ਲੈਣ ਡਏ ਨੇ, ਨਜ਼ਾਰਾ ਆ ਗਿਆ। ਤੁਹਾਡੇ ਪਾਪਾ ਜੀ ਵੀ ਇਦਾਂ ਕਰਦੇ ਨੇ? ਮੈਨੂੰ ਲੱਗਦਾ ਨਹੀਂ ਕਰਦੇ ਹੋਣਗੇ। ਕਿਹੋ ਜਿਹੀ ਸਬਜ਼ੀ ਬਣੀ ਭੈਣ ਜੀ?
ਬਹੁਤ ਸਵਾਦ।
ਹਾਂਜੀ, ਉੱਚੀ ਸਾਰੀ ਬੋਲੋ,
ਬਹੁਤ ਸਵਾਦ। ਬਹੁਤ ਸਵਾਦ।
ਇੰਗਲਿਸ਼ ਚ ਬੋਲੋ।
ਇਹਨਾਂ ਨੀ ਮੈਨੂੰ ਇੰਗਲਿਸ਼ ਆਉਂਦੀ।
ਇਹਨਾਂ ਨੀ ਮੈਨੂੰ ਇੰਗਲਿਸ਼ ਆਂਦੀ, ਇਹਨਾਂ ਦੀ ਇਹੀ ਇੰਗਲਿਸ਼ ਹੈ। ਓਹੋ, ਉਹ ਜਿਹਨੂੰ ਕੁੜੀਓ ਦਿਖਦਾ ਹੈ ਨੀ, ਹੁੰਦੀ ਕੁੜੀਓ ਅੰਨ੍ਹੀ, ਤੇ ਜਿਹਨੂੰ ਕੁੜੀਓ ਸੁਣਦਾ ਹੈ ਨੀ, ਹੁੰਦੀ ਉਹ ਬੋਲੀ, ਤੇ ਸਾਡੇ ਵੱਲੋਂ ਹੈਪੀ ਹੋਲੀ। ਆਹਾਹਾ। ਤਾਂ ਦੋਸਤੋ, ਤੁਹਾਡੇ ਚੁੱਕਣਾ ਚ ਆ ਕੇ ਮੈਂ YouTube channel ਕਰ ਲਿਆ ਵਾ ਸ਼ੁਰੂ, ਤੇ ਤੁਹਾਡਾ ਤੇ ਫਰਜ਼ ਬਣਦਾ ਨਾ ਫਿਰ ਸਬਸਕ੍ਰਾਈਬ ਕਰਨ ਦਾ, ਤੁਸੀਂ ਧੱਕੇ ਤੇ ਤਾਂ ਨਾ ਆਓ। ਘੱਟੋ ਘੱਟ 50,000 ਫੋਲੋਅਰ ਆ ਮੇਰੇ ਇੱਥੇ ਇੰਸਟਾਗ੍ਰਾਮ ਤੇ, ਤੇ ਉੱਥੇ ਸਬਸਕ੍ਰਿਪਸ਼ਨ ਮੇਰੀ 100 ਤੋਂ ਵੀ ਘੱਟ ਹੋਈ ਆ। ਬਈ ਜਾ ਕੇ ਵਲੌਗ ਤੇ ਚੈੱਕ ਕਰੋ, ਸਬਸਕ੍ਰਾਈਬ ਤੇ ਕਰੋ, ਬੰਦਾ ਹਜ਼ਾਰ ਹੀ ਜਣੇ ਕਰ ਦੋ, ਥੋੜੇ ਕਰ ਦੋ, ਮੈਂ ਕਿਹੜਾ ਆਖਣ ਡਿਆ 50,000 ਕਰੋ ਤੁਸੀਂ, ਐ ਧੱਕੇ ਤੇ ਨਾ ਆਓ। ਤੁਸੀਂ ਮੇਰੀਆਂ ਰੀਲਾਂ ਨੂੰ ਇੰਨਾ ਪਿਆਰ ਦਿੱਤਾ, ਮਿਲੀਅਨ ਮਿਲੀਅਨ ਤੁਸੀਂ ਵਿਊਜ਼ ਦਿੱਤੇ ਆ, ਇਹ ਫਿਰ ਧੱਕੇ ਵਾਲੀ ਗੱਲ ਜੇ। ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ YouTube ਦਾ ਲਿੰਕ ਮੇਰੇ ਬਾਇਓ ਦੇ ਵਿੱਚ ਆ। ਤੇ ਤੁਹਾਡੇ ਅੱਗੇ ਬੇਨਤੀ ਆ ਕਿ ਬਈ ਜਾਓ ਤੇ ਵਲੌਗ ਚੈੱਕ ਕਰੋ। ਤੇ ਇੱਕ ਵਲੌਗ ਆਪਾਂ ਹੁਣੇ ਬਸ ਪੋਸਟ ਕਰਨ ਲੱਗੇ ਆ, ਐਡੀਟਿੰਗ ਕਰਕੇ ਹਟ ਗਏ ਆ ਤੇ ਹੁਣ ਆਪਾਂ ਉਹਨੂੰ ਪੋਸਟ ਕਰਨ ਲੱਗੇ ਆ। ਧੰਨਵਾਦ ਤੇ ਹੈਪੀ ਹੋਲੀ ਸਾਰਿਆਂ ਨੂੰ। ਸੋ ਦੋਸਤੋ, ਟਿਊਸ਼ਨ ਵਾਲੇ ਬੱਚੇ ਚੁੱਕੇ ਨੇ ਜਾ, ਉਹਨਾਂ ਦੇ ਪੇਪਰ ਸੀ ਤੇ ਕੱਲ ਹੈਗਾ ਸੰਡੇ, ਪਰ ਉਹਨਾਂ ਨੇ ਕੁਝ ਫੰਕਸ਼ਨ ਅਟੈਂਡ ਕਰਨੇ ਨੇ। ਸੋ ਆਈ ਇਨਸਿਸਟ ਕਿ ਉਹਨਾਂ ਨੂੰ ਆਪਾਂ ਲੇਟ ਨਾਈਟ ਪੜ੍ਹਾ ਦਈਏ। ਹੁਣ ਬਹੁਤ ਥਕਾਵਟ ਹੋ ਚੁੱਕੀ ਆ ਤੇ ਬਸ ਆਪਾਂ ਐਡੀਟਿੰਗ ਕਰਕੇ ਅਪਲੋਡ ਕਰਕੇ ਸ਼ਹੀਦ ਹੋ ਚੱਲੇ ਆ, ਮਤਲਬ ਸੌਰੀ, ਸੋ ਚੱਲੇ ਆ। ਤੇ ਹੁਣ ਨਹੀਂ ਸਾਹ ਸੱਤ ਹੈਗੀ।